Samsung, Haier ਦਾ ਸਮਾਨ ਲੈਣ ਲਈ ਇਲੈਕਟ੍ਰੋਨਿਕ ਆਫ ਵਰਲਡ, ਲੋਹਾ ਬਾਜ਼ਾਰ, ਧੂਰੀ ਵਿਖੇ ਪਹੁੰਚੋ।
ਕੀ ਹਾਲ ਆ ਤੁਹਾਡਾ ਫਿਰ? ਅੱਜ ਆਪਾਂ ਪਹੁੰਚ ਗਏ ਧੂਰੀ ਹਾਇਰ ਦੇ ਸ਼ੋਰੂਮ ਤੇ ਲੋਹਾ ਬਾਜ਼ਾਰ ਵਿਖੇ, ਜਿੱਥੇ ਕਿ ਤੁਹਾਨੂੰ ਇੱਕੋ ਹੀ ਛੱਤ ਥੱਲੇ ਸਾਰਾ ਇਲੈਕਟ੍ਰੋਨਿਕ ਦਾ ਸਮਾਨ ਮਿਲੂਗਾ, ਜਿਹਦੇ ਵਿੱਚ ਜਿੰਨੀਆਂ ਆਫਰਾਂ ਨੇ, ਕੀ ਸਕੀਮਾਂ ਨੇ, ਦੀਵਾਲੀ ਧਮਾਕਾ ਤੇ ਅੱਜ ਦੁਸਹਿਰੇ ਦਾ ਧਮਾਕਾ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਹਾਂਜੀ ਮੈਡਮ, ਕੀ ਹਾਲ ਚਾਲ ਆ?
ਬਹੁਤ ਵਧੀਆ ਸਰ।
ਬਹੁਤ ਵਧੀਆ ਜੀ। ਤੇ ਕਿਸ ਤਰ੍ਹਾਂ ਹੁਣ ਕੀ ਧਮਾਕਾ, ਕੀ ਆਫਰਾਂ ਨੇ, ਦਰਸ਼ਕਾਂ ਲਈ ਦੱਸੋ ਫਿਰ ਅੱਜ।
ਹਾਂਜੀ ਹਾਂਜੀ ਸਰ, ਅਸੀਂ ਲੈ ਕੇ ਆਏ ਹਾਂ ਸਾਰੇ ਬ੍ਰਾਂਡ, ਆਪਣੇ ਕੋਲ ਸਾਰੇ ਬ੍ਰਾਂਡ ਮਿਲ ਜਾਣਗੇ। Samsung, Hitachi, Lloyd, Panasonic, Haier ਵਰਗੇ ਵਧੀਆ ਬ੍ਰਾਂਡ ਸਾਰੇ ਮਿਲ ਜਾਣਗੇ। ਇਸ ਜਿਸ ਵਿੱਚ ਤੁਹਾਨੂੰ ਦਵਾਂਗੇ ਪਚੱਤਰ ਇੰਚ L E D ਦੇ ਨਾਲ ਪੈਂਹਠ inch L E D totally free. ਅਗਰ ਪੈਂਹਠ ਕੋਈ ਬਾਏ ਕਰਦਾ ਤਾਂ ਉਹਨਾਂ ਪਚਵੰਜਾ ਇੰਚ ਫ੍ਰੀ, ਪਚਵੰਜਾ ਨਾਲ ਤਰਤਾਲੀ ਇੰਚ L E D free. ਇਸ ਤੋਂ ਇਲਾਵਾ ਜੀ ਤਿੰਨ ਸਾਲ ਦੀ ਕੰਪਲੀਟ ਵਾਰੰਟੀ ਲੈ ਕੇ ਆਏ ਜੀ, ਤਿੰਨ ਸਾਲ ਦੇ ਵਿੱਚ ਕੋਈ ਵੇਸਟਿੰਗ ਚਾਰजेस ਨਹੀਂ। ਇਸ ਤੋਂ ਇਲਾਵਾ ਕੈਸ਼ਬੈਕ ਲੈ ਕੇ ਆਏ ਆ, ਵੀਹ ਹਜ਼ਾਰ ਤੱਕ ਦਾ ਕ੍ਰੈਡਿਟ ਕਾਰਡ ਤੇ ਕੈਸ਼ਬੈਕ ਲੈ ਕੇ ਆਏ ਆ ਜੀ। ਇਸ ਤੋਂ ਇਲਾਵਾ ਆਪਣੇ ਕੋਲ ਸਾਈਡ ਬਾਈ ਸਾਈਡ ਫ੍ਰਿਜ ਮਿਲ ਜਾਣਗੇ ਜੀ, ਫਰੰਟ ਲੋਡ ਵਾਸ਼ ਮਸ਼ੀਨ ਮਿਲ ਜਾਏਗੀ।
ਜਿਹੜਾ G S T ਘਟਿਆ, ਥੋੜਾ ਜਿਹਾ ਡਿਟੇਲ ਦੱਸੋ, G S T ਘਟ ਕੇ ਕਿੰਨੇ ਰੇਟ ਘਟੇ ਤੇ ਕਿੰਨੇ ਪਰਸੈਂਟ G S T ਘਟਿਆ?
ਸਰ, ਅਰਾਊਂਡ ਦਸ ਹਜ਼ਾਰ ਤੱਕ ਦਾ ਬੈਨੀਫਿਟ ਮਿਲ ਰਿਹਾ ਕਸਟਮਰ ਨੂੰ, ਚਾਹੇ ਏਸੀ ਤੇ ਚਾਹੇ L E D ਤੇ ਜੀ।
ਹੂੰ G S T ਘਟਣ ਤੋਂ ਬਾਅਦ, ਠੀਕ ਆ।
ਬਿਲਕੁਲ ਬਿਲਕੁਲ ਜੀ, ਪਹਿਲਾਂ ਅਠਾਈ ਪਰਸੈਂਟ ਸੀ, ਹੁਣ ਅਠਾਰਾਂ ਪਰਸੈਂਟ ਰਹਿ ਗਿਆ।
ਹੂੰ
ਦਸ ਦਸ ਹਜ਼ਾਰ ਤੱਕ ਦਾ ਐਡੀਸ਼ਨਲ ਬੈਨੀਫਿਟ ਮਿਲ ਰਿਹਾ ਕਸਟਮਰ ਨੂੰ।
ਇਹ ਵੀ ਬਹੁਤ ਵੱਡਾ ਦੇਖੋ ਬੈਨੀਫਿਟ ਆ, ਕਿਉਂਕਿ ਦਸ ਹਜ਼ਾਰ ਤੱਕ ਦਾ ਬੈਨੀਫਿਟ ਮਿਲਣਾ ਵੀ ਬਹੁਤ ਵੱਡੀ ਗੱਲ ਆ G S T ਘਟਣ ਦੇ ਨਾਲ ਨਾਲ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਬੈਨੀਫਿਟ ਆ,
ਇਸ ਤੋਂ ਇਲਾਵਾ ਕੋਈ ਹੋਰ ਆਫਰਾਂ ਵੀ ਨੇ?
ਬਹੁਤ ਵਧੀਆ ਆਫਰਾਂ ਦੇ ਰਹੇ ਆ ਜੀ। L E D ਤੇ ਵੀ ਬਹੁਤ ਵਧੀਆ ਆਫਰ ਦੇ ਰਹੇ ਆ ਤੁਹਾਨੂੰ। ਅਗਰ ਕਸਟਮਰ ਵੱਡਾ ਪੈਨਲ ਬਾਏ ਕਰਨਾ ਪਸੰਦ ਕਰਦਾ ਤੇ ਪਚੱਤਰ ਇੰਚ L E D ਦੇ ਨਾਲ ਪੈਂਹਠ ਇੰਚ L E D free ਦਵਾਂਗੇ ਜੀ।
ਪਚੱਤਰ ਇੰਚ ਦੇ ਨਾਲ ਪੈਂਹਠ ਇੰਚ ਫ੍ਰੀ L E D, ਪੱਕਾ
ਪੈਂਹਠ ਇੰਚ ਬਿਲਕੁਲ ਫ੍ਰੀ, ਬਿਲਕੁਲ ਫ੍ਰੀ ਜੀ, ਸੌ ਪਰਸੈਂਟ, ਉਹ ਵੀ Samsung ਵਰਗੇ ਵਧੀਆ ਬ੍ਰਾਂਡ ਦੀ ਜੀ।
Samsung, ਚਾਹੇ ਕੋਈ ਬੰਦਾ ਧੂਰੀ ਤੋਂ ਆ ਜਾਏ, ਚਾਹੇ ਸੰਗਰੂਰ ਤੋਂ ਆ ਜਾਏ, ਚਾਹੇ ਪਟਿਆਲੇ ਤੋਂ ਆ ਜਾਏ, ਚਾਹੇ ਲੁਧਿਆਣੇ ਤੋਂ ਆ ਜਾਏ।
Samsung ਕਿਸੇ ਵੀ ਕਿਸੇ ਵੀ ਏਰੀਆ ਤੋਂ ਆਉਂਦਾ ਕਸਟਮਰ ਨੂੰ ਪਚੱਤਰ ਨਾਲ ਪੈਂਹਠ, ਔਰ ਪੈਂਹਠ ਅਗਰ ਖਰੀਦਣਾ ਖਰੀਦਣਾ ਚਾਹੁੰਦਾ ਤਾਂ ਉਹਦੇ ਨਾਲ ਪਚਵੰਜਾ ਇੰਚ ਦਵਾਂਗੇ ਫ੍ਰੀ L E D।
ਠੀਕ ਹੈ, ਲੋ ਜੀ ਫਿਰ ਕਿੰਨਾ ਵਧੀਆ ਆਫਰ ਤੇ ਧਮਾਕਾ। ਇਸ ਤੋਂ ਇਲਾਵਾ ਕੋਈ ਫ੍ਰਿਜ ਤੇ, ਕੋਈ ਵਾਸ਼ਿੰਗ ਮਸ਼ੀਨ ਤੇ ਕੋਈ ਆਫਰ?
ਬਿਲਕੁਲ ਜੀ ਬਿਲਕੁਲ, ਸਾਰੇ ਆਫਰਸ ਹੈਗੇ ਆ ਜੀ।
ਕਿਉਂਕਿ ਜਿਸ ਤਰ੍ਹਾਂ ਹੁਣ ਤਿਉਹਾਰ ਨੇ, ਤਿਉਹਾਰਾਂ ਦੇ ਵਿੱਚ ਹਰ ਇੱਕ ਦੀ ਕੋਈ ਨਾ ਕੋਈ ਰਿਕੁਆਇਰਮੈਂਟ ਅਲੱਗ-ਅਲੱਗ ਸਮਾਨ ਦੀ ਬਣਦੀ ਆ।
ਸਰ, ਸਾਈਡ ਬਾਈ ਸਾਈਡ ਹਰ ਸਾਈਡ ਬਾਈ ਸਾਈਡ ਆਪਣੇ ਕੋਲ ਫ੍ਰਿਜ ਸਟਾਰਟ ਹੋ ਜਾਂਦਾ ਜੀ, ਸੱਠ ਹਜ਼ਾਰ ਦੀ ਰੇਂਜ ਤੋਂ ਸਟਾਰਟ ਹੋ ਜਾਂਦਾ ਫ੍ਰਿਜ।
ਖੋਲ ਕੇ ਦਿਖਾ ਦਿਓ। ਦੇਖੋ ਫ੍ਰਿਜ ਦੀ ਕਿੰਨੀ ਵਧੀਆ ਕਪੈਸਿਟੀ ਹੈ, ਡਬਲ ਡੋਰ ਦੇ ਵਿੱਚ ਫ੍ਰਿਜ ਆ, ਜਿਹਦੇ ਵਿੱਚ ਤੁਸੀਂ ਆਪਣਾ ਦਿਖਾਇਆ ਇਹਨਾਂ ਨੇ ਕੇਕ, ਜੂਸ, ਹਰ ਚੀਜ਼ ਫੁੱਲੀ ਕਪੈਸਿਟੀ ਦੇ ਨਾਲ ਇਹ ਫ੍ਰਿਜ ਬਣੇ ਹੋਏ ਨੇ।
ਬਿਲਕੁਲ ਸਰ ਬਿਲਕੁਲ। ਇਸ ਤੋਂ ਇਲਾਵਾ Samsung ਦਾ ਫ੍ਰਿਜ ਮਿਲ ਜਾਏਗਾ ਜੀ ਵਿਦ ਡਿਸਪੈਂਸਰ ਦੇ ਨਾਲ, ਜਿਸ ਵਿੱਚ ਜੀ
ਦੇਖੋ ਆਹ ਡਿਸਪੈਂਸਰ ਲੱਗਿਆ ਹੋਇਆ, ਡਿਸਪੈਂਸਰ ਦੇ ਵਿੱਚ ਤੁਸੀਂ ਆਪਣਾ ਪਾਣੀ ਬਾਹਰੋਂ ਹੀ ਲੈ ਸਕਦੇ ਹੋ, ਗਲਾਸ ਰੱਖੋ, ਫ੍ਰਿਜ ਖੋਲਣ ਦੀ ਕੋਈ ਲੋੜ ਨਹੀਂ। ਫ੍ਰਿਜ
ਜਿਸ ਵਿੱਚ ਮਿਲ ਰਹੀ ਹੈ ਵੀਹ ਸਾਲ ਮੋਟਰ ਵਾਰੰਟੀ ਜੀ।
ਵੀਹ ਸਾਲ, ਵੀਹ ਇਅਰ।
ਬਿਲਕੁਲ ਸਹੀ ਸੁਣਿਆ ਸਰ, ਬਿਲਕੁਲ ਸਹੀ ਸੁਣਿਆ ਸਰ ਤੁਸੀਂ।
ਬਿਲਕੁਲ ਦੇਖੋ ਸ਼ਾਨਦਾਰ, ਬਿਲਕੁਲ ਇੱਕ ਗੋਦਰੇਜ ਦੀ ਅਲਮਾਰੀ ਬਣਦੀ ਹੈ, ਕਿੰਨੀ ਕਪੈਸਿਟੀ ਜ਼ਬਰਦਸਤ ਆ।
ਵੀ ਵੀ
ਜੇ ਰਿਸ਼ਤੇਦਾਰ ਹੋਵੇ, ਪ੍ਰੋਗਰਾਮ ਹੋਵੇ, ਵਿਆਹ ਹੋਵੇ ਤਾਂ ਚਿੰਤਾ ਛੱਡ ਦਿਓ, ਆਂਢੀ ਗੁਆਂਢੀਆਂ ਦੇ ਫ੍ਰਿਜ 'ਚ ਰੱਖਣ ਦੀ ਕੋਈ ਲੋੜ ਨਹੀਂ, ਤੁਹਾਡੇ ਫ੍ਰਿਜ ਦੇ ਵਿੱਚ ਵੀ ਆਂਢੀ ਗੁਆਂਢੀ ਰੱਖਦੇ ਤਾਂ ਵੀ ਕੋਈ ਮੁੱਕਦਾ ਨਹੀਂ ਹੈਗਾ। ਇੰਨੀ ਵਧੀਆ ਕਪੈਸਿਟੀ ਤੇ ਇੰਨਾ ਜਾਨਦਾਰ ਤੇ ਸ਼ਾਨਦਾਰ। ਇਹਦੇ ਨਾਲ ਕੀ ਆਫਰ ਲਾਈ ਹੈ ਜੀ?
ਇਹਦੇ ਨਾਲ ਆਫਰ ਦਵਾਂਗੇ ਜੀ, ਫ੍ਰੀ ਗਿਫਟ ਵੀ ਦਵਾਂਗੇ, ਚਾਰ ਹਜ਼ਾਰ ਦੇ ਵਾਊਚਰਸ ਦਵਾਂਗੇ, ਨਾਲ ਫ੍ਰੀ ਗਿਫਟ ਦਵਾਂਗੇ, ਨਾਲੇ ਵੀਹ ਹਜ਼ਾਰ ਤੱਕ ਦਾ ਕੈਸ਼ਬੈਕ ਦਵਾਂਗੇ ਜੀ।
ਬਿਲਕੁਲ ਪੂਰਾ ਧਮਾਕਾ।
ਬਿਲਕੁਲ ਜੀ, ਧਮਾਕੇ ਵਾਲਾ ਆਫਰ ਦਵਾਂਗੇ।
ਠੀਕ ਆ, ਹੁਣ ਵਾਸ਼ਿੰਗ ਮਸ਼ੀਨ ਤੇ ਕੋਈ?
ਵਾਸ਼ ਮਸ਼ੀਨ ਤੇ ਵੀ ਲੈ ਕੇ ਆਏ ਆ ਜੀ, ਬਹੁਤ ਵਧੀਆ ਆਫਰ ਵੀ। ਵਾਸ਼ ਮਸ਼ੀਨ ਤੇ ਵੀ ਦਵਾਂਗੇ ਜੀ ਪੰਜ ਹਜ਼ਾਰ ਤੱਕ ਦਾ ਕ੍ਰੈਡਿਟ ਕਾਰਡ ਤੇ ਡਿਸਕਾਊਂਟ।
ਕ੍ਰੈਡਿਟ ਕਾਰਡ ਤੇ ਪੰਜ ਹਜ਼ਾਰ ਰੁਪਏ ਦਾ ਵੀਹ ਹਜ਼ਾਰ, ਯਾਨੀ ਕਿ ਵਾਸ਼ਿੰਗ ਮਸ਼ੀਨ ਤੇ ਡਿਸਕਾਊਂਟ ਮਿਲਣਾ ਪੰਜ ਹਜ਼ਾਰ ਦਾ ਕ੍ਰੈਡਿਟ ਕਾਰਡ ਤੇ।
ਇਸ ਤੋਂ ਇਲਾਵਾ ਸਰ, ਇਸ ਤੋਂ ਇਲਾਵਾ ਵੀਹ ਸਾਲ ਦੀ ਮੋਟਰ ਵਾਰੰਟੀ ਦਵਾਂਗੇ ਜੀ।
ਵੀਹ ਸਾਲ ਦੀ ਮੋਟਰ ਵਾਰੰਟੀ ਤੋਂ ਨਾਲ ਕੋਈ ਗਿਫਟ ਵੀ ਤਾਂ ਦਵੋ।
ਦਵਾਂਗੇ ਜੀ, ਬਿਲਕੁਲ ਦਵਾਂਗੇ ਤੁਹਾਨੂੰ, ਪੱਕਾ ਸੌ ਪਰਸੈਂਟ ਗਿਫਟ ਦਵਾਂਗੇ ਜੀ।
ਗਿਫਟ ਪੱਕਾ? ਗਿਫਟ ਦੋਸਤੋ ਪੱਕਾ, ਹਰ ਇੱਕ ਆਈਟਮ ਦੇ ਨਾਲ ਤੁਹਾਨੂੰ ਗਿਫਟ ਪੱਕਾ ਮਿਲ ਜਾਣਾ। ਇਸ ਚੀਜ਼ ਦੀ ਚਿੰਤਾ ਨਹੀਂ ਕਰਨੀ ਕਿ ਤਿਉਹਾਰਾਂ ਦਾ ਸੀਜ਼ਨ ਚੱਲਦਾ, ਡਿਸਕਾਊਂਟ ਮਿਲਣਾ ਤੇ ਪੱਕਾ ਗਿਫਟ ਮਿਲੂ, ਪਤਾ ਨਹੀਂ ਨਹੀਂ ਮਿਲੂ। ਡਿਸਕਾਊਂਟ ਵੀ ਮਿਲੂ, ਜੀਐਸਟੀ ਘਟਾ ਕੇ ਵੀ ਮਿਲੂ, ਪਲੱਸ ਗਿਫਟ ਵੀ ਨਾਲ ਮਿਲਣਾ। ਇਹ ਤੁਹਾਨੂੰ ਮਿਲਣਾ ਸਿਰਫ ਹਾਇਰ ਦੇ ਸ਼ੋਰੂਮ ਲੋਹਾ ਬਾਜ਼ਾਰ, ਜਿੱਥੇ ਕਿ ਤੁਹਾਨੂੰ ਹਰ ਆਈਟਮ ਇਲੈਕਟ੍ਰੋਨਿਕ ਮਿਲਣੀ ਆ, ਨਾਲ ਹੀ ਤੁਹਾਨੂੰ ਡਿਸਕਾਊਂਟ ਵੀ ਮਿਲਣਾ ਤੇ ਤਿਉਹਾਰਾਂ ਦੇ ਮੌਕੇ ਤੇ। ਪਰ ਸਭ ਤੋਂ ਵੱਡੀ ਗੱਲ, ਹਾਇਰ ਕੰਪਨੀ ਦਾ ਜਿਹੜਾ ਇਹ ਸ਼ੋਰੂਮ ਆ, ਇੱਥੇ ਤੁਹਾਨੂੰ ਨਾਲ ਸਾਰੇ ਬ੍ਰਾਂਡ ਵੀ ਮਿਲ ਜਾਣਗੇ, ਪਰ ਬ੍ਰਾਂਡ ਦੀ ਕੁਆਲਿਟੀ ਸਿੱਕੇਮੰਦ ਮਿਲੂ। ਠੀਕ ਹੈ ਨਾ ਮੈਡਮ?
ਜ਼ੀਰੋ ਡਾਊਨ ਪੇਮੈਂਟ ਤੇ ਵੀ ਲੈ ਕੇ ਜਾ ਸਕਦਾ ਜੀ ਕਸਟਮਰ।
ਜ਼ੀਰੋ ਡਾਊਨ ਪੇਮੈਂਟ ਤੇ ਵੀ ਲੈ ਕੇ ਜਾ ਸਕਦੇ ਹੋ ਤੇ ਤੁਹਾਡੇ ਪੈਸੇ ਜਿੰਨੇ ਵੀ ਹੈਗੇ ਨੇ ਉਹ ਕਿਸ਼ਤਾਂ 'ਚ ਬਣ ਜਾਣਗੀਆਂ ਤੇ ਉਹਦਾ ਵੀ ਪੂਰਾ ਫੁੱਲ। ਹਾਂਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਲੋਕਲ ਧੂਰੀ ਤੋਂ ਆਈ।
ਲੋਕਲ ਧੂਰੀ ਤੋਂ। ਅੱਜ ਤੁਸੀਂ ਹਾਇਰ ਦੇ ਸ਼ੋਰੂਮ ਦੇ ਵਿੱਚ ਆਪਣਾ ਆਏ ਹੋ, ਕੀ ਖਰੀਦਿਆ ਉਰੇ ਆ ਕੇ?
ਅਸੀਂ ਇੱਕ ਐਲਈਡੀ ਕੀਤੀ ਹੈ ਸਰ, ਉਹ ਬਹੁਤ ਵਧੀਆ ਲੱਗੀ ਮੈਨੂੰ, ਬਹੁਤ ਹੀ ਘੈਂਟ ਕੁਆਲਿਟੀ ਆ, ਪਿਕਚਰ ਕੁਆਲਿਟੀ ਫੈਂਟੈਸਟਿਕ ਆਈ, ਬਹੁਤ ਘੈਂਟ ਆਈ।
ਹੂੰ
ਸਾਨੂੰ ਜੋ ਰੇਟ ਤੁਸੀਂ ਕਿਹਾ ਜੀ ਉਹ ਤੋਂ ਘੱਟ ਹੀ ਲਾਤਾ ਜੀ, ਬਹੁਤ ਉਨੱਤੀ ਹਜ਼ਾਰ ਪੰਜ ਸੌ ਦੀ ਲਾਤੀ ਸਾਨੂੰ ਐਲਈਡੀ ਜੀ। ਉਹ ਤੋਂ ਵੀ ਤੁਸੀਂ ਕੁਛ ਬਜਾਜ ਕਾਰਡ ਸਾਨੂੰ ਕੋਈ ਖਰਚਾ ਨਹੀਂ ਪਿਆ ਜੀ, ਜਿਸ ਕਰਕੇ ਸਾਡਾ ਦਿਲ ਬਹੁਤ ਹੀ ਬਾਗੋ ਬਾਗ ਆ ਜੀ।
ਯਾਨੀ ਕਿ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਉਰੇ ਸਮਾਨ ਖਰੀਦਿਆ, ਤੁਹਾਡੀ ਤਸੱਲੀ ਆ?
ਪੂਰੀ ਘੈਂਟ ਜੀ, ਪੂਰੀ ਮਾਰਕੀਟ 'ਚ ਫਿਰ ਸਾਨੂੰ ਇਹੋ ਜਿਹੀ ਦੁਕਾਨ ਨਹੀਂ ਮਿਲੀ, ਪੂਰੀ ਇੱਕ ਨੰਬਰ ਦੁਕਾਨ ਹੈ ਪੂਰੀ ਧੂਰੀ ਸ਼ਹਿਰ ਦੀ।
ਠੀਕ ਆ, ਤੁਹਾਡੀ ਪੂਰੀ ਤਸੱਲੀ ਹੋ ਗਈ। ਤੇ ਤੁਹਾਨੂੰ ਜਿਹੜੇ ਗਿਫਟ ਮਿਲੇ ਨੇ ਇਹਦੇ ਬਾਰੇ?
ਇਹ ਗਿਫਟ ਵੀ ਬਹੁਤ ਗਏ, ਅਸੀਂ ਆ- ਅਗਲੀ ਜੋ ਜਦੋਂ ਕੋਈ ਕੋਈ ਖਰੀਦ ਕਰਾਂਗੇ ਸਾਨੂੰ ਉਹ ਚ ਲੈਸ ਮਿਲੂ ਜੀ ਕੁਛ।
ਯਾਨੀ ਕਿ ਜਿਹੜੇ ਤੁਹਾਡੇ ਆ ਕੂਪਨ ਮੈਂ ਦੇਖ ਰਿਹਾ, ਇਹ ਤੁਹਾਡੇ ਕੂਪਨ ਚਾਰ ਚਾਰ ਹਜ਼ਾਰ ਰੁਪਏ ਦੇ ਡਿਸਕਾਊਂਟ ਤੁਹਾਨੂੰ ਕੂਪਨ ਮਿਲੇ, ਨਾਲ ਤੁਹਾਨੂੰ ਗਿਫਟ ਮਿਲਿਆ।
ਹਾਂਜੀ ਹਾਂਜੀ ਬਹੁ ਹਾਂਜੀ, ਬਹੁਤ ਘੈਂਟ ਆ ਜੀ।
ਤਸੱਲੀ ਆ, ਖੁਸ਼ ਹੋ? ਬਸ ਠੀਕ ਆ ਫਿਰ, ਬਾਗੋ ਬਾਗ ਆ, ਠੀਕ ਆ।
ਹਾਂਜੀ।
ਧੰਨਵਾਦ।